ਸਤਿ ਸ਼੍ਰੀ ਅਕਾਲ ਜੀ। ਅੱਜ ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ ਸਾਹਿਬ ਪਿੰਡ ਘੁਮਿਆਰਾ ਵਿਖੇ ਪਹੁੰਚੇ ਤੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਲੈ ਕੇ ਆਏ ਤੇ ਨਾਲ ਹੀ ਪਿੰਡ ਦੀਆਂ ਸਮੱਸਿਆਵਾਂ ਸੁਣੀਆਂ। ਪੰਚਾਇਤ, ਆਮ ਪੰਚਾਇਤ, ਸਾਰੇ ਹੀ ਬੰਦੇ ਗੁਰਦੁਆਰਾ ਸਾਹਿਬ।
ਤੋਂ ਸਾਡੇ ਪ੍ਰਧਾਨ ਜੀ ਇੰਦਰਜੀਤ ਜੀ, ਸਰਪੰਚ ਸਾਹਿਬ, ਹੋਰ ਕਿਸੇ ਦਾ ਨਾਮ ਲੈਣਾ ਰਹਿ ਗਿਆ ਹੋਵੇ, ਇਸ ਗੱਲ ਦੀ ਮਾਫੀ ਚਾਹੁੰਦਾ। ਤੁਸੀਂ ਸਾਰੇ ਸਤਿਕਾਰਯੋਗ ਹੋ। ਆਪਾਂ ਜਿਹੜੀ ਇਹ ਵੱਡੀ ਗੱਲ ਹੈ ਨਸ਼ਿਆਂ ਦੇ ਯੁੱਧ ਦੀ, ਕਿ ਨਸ਼ਾ ਇੱਕ ਅੱਧੇ ਦਿਨ ਤਾਂ ਆਇਆ ਨਹੀਂ ਤੇ ਕਹਿਣਗੇ ਵੀ 3 ਸਾਲ ਹੋ ਗਏ ਭਗਵੰਤ ਮਾਨ ਦੀ ਸਰਕਾਰ ਆਈ ਤੇ ਹੁਣ ਟਰੱਕ ਭਰ ਕੇ ਲੈਂਦੇ। ਇਹ ਤਾਂ ਕੈਪਟਨ ਹੁੰਦਾ ਸੀ ਉਦੋਂ ਵੀ ਸੀ ਤੇ ਜਦੋਂ ਬਾਦਲ ਹੁੰਦਾ ਉਦੋਂ ਵੀ ਸੀ। ਵੱਧਦਾ ਗਿਆ, ਦਿਨੋਂ ਦਿਨ ਵੱਧਦਾ ਗਿਆ। ਉਹਦੇ 'ਚ ਸਾਡੀ ਇਹ ਗੱਲ ਜ਼ਰੂਰ ਹੈ, ਉਹਨਾਂ ਦੇ ਵਿੱਚ ਪਹਿਲੀਆਂ ਸਰਕਾਰਾਂ 'ਚ ਵਜ਼ੀਰ ਐਮਐਲਏ ਵੀ ਕਰ ਜਾਂਦੇ ਸੀ। ਆਹ ਜਿਹੜਾ ਫੜਿਆ ਜਿਹਦੇ ਟੀਕਾ ਝਗੜਾ ਜ਼ਿਆਦੇ ਆਖੀ ਜਾਂਦੇ ਆ, ਸਾਰੇ ਲੀਡਰ ਉਹਦੇ ਨਾਲ ਹੁੰਦੇ ਜਾਂਦੇ ਆ ਵੀ ਸਾਨੂੰ ਹੋਰ ਹੋਣਾ ਕਿਸੇ ਨੂੰ ਫੜਿਆ ਜਾਵੇ। ਇਹ ਸਾਰੇ ਉਸ ਵੇਲੇ ਨਾਲ ਹੁੰਦੇ ਸੀ। ਇੱਕ ਵੀ ਪਰਿਵਾਰ, ਇੱਕ ਵੀ ਘਰ, ਇੱਕ ਵੀ ਉਹ ਮੁੰਡਾ ਕੁੜੀ ਉਂਗਲ ਖੜੀ ਕਰਦੇ ਵੀ ਸਾਡੇ ਪੈਸੇ ਨਾਲ। ਇਹ ਮੈਂ ਧਿਆਨ ਦਿੱਤਾ ਤੇ ਪੜ੍ਹਿਆ ਲਿਖਿਆ, ਇਹ ਮੈਂ ਜ਼ਰੂਰ ਜਾਣਦਾ ਵੀ ਸਾਰੀ ਬੇਰੁਜ਼ਗਾਰੀ ਕੋਈ ਵੀ ਸਰਕਾਰ ਖਤਮ ਨਹੀਂ ਕਰ ਸਕਦੀ। 4.5 ਲੱਖ ਮੁਲਾਜ਼ਮ ਹੈ, ਹੋਰ ਜ਼ੋਰ ਮਾਰ ਕੇ 2 ਲੱਖ ਲਾ ਦੇਣਗੇ, ਪ੍ਰਾਈਵੇਟ 10 ਲੱਖ ਲਾ ਦੇਣਗੇ ਛੋਟੇ ਵੱਡੇ ਕੰਮਾਂ 'ਚ। 3 ਕਰੋੜ ਤੋਂ ਵੱਧ ਲੋਕ ਆ, ਸਾਰਿਆਂ ਦੇ ਪੇਟ ਢਿੱਡ ਤਾਂ ਲੱਗੇ ਹੀ ਆ ਨਾ। ਰੋਟੀ ਤਾਂ ਸਾਰਿਆਂ ਨੂੰ ਹੋਣਾ ਰੁਜ਼ਗਾਰ ਹੈ, ਨੌਕਰੀਆਂ ਸਾਰਿਆਂ ਵਾਸਤੇ ਨਹੀਂ ਹੋ ਸਕਦੀ। ਉਹ ਰੁਜ਼ਗਾਰ ਅਸੀਂ ਨਿੱਕੇ ਮੋਟੇ ਆਪ ਕਰਦੇ ਤੇ ਕਰਨੇ ਸ਼ੁਰੂ ਕਰਾਂਗੇ ਤੇ ਤਾਂ ਹੀ ਘਰਾਂ ਦੇ ਗੁਜ਼ਾਰੇ ਚੰਗੇ ਹੋਣ ਲੱਗਣਗੇ ਤੇ ਅਸੀਂ ਸੌਖੀ ਜ਼ਿੰਦਗੀ ਕੱਟ ਲਾਂਗੇ। ਪਹਿਲਾਂ ਮੈਂ ਨਸ਼ਿਆਂ ਦੀ ਗੱਲ ਕਰਦਾ। ਸਰਕਾਰ ਦੇ ਭਰਾਓ, ਅਸੀਂ ਉਹ ਲੋਕ ਆ ਜਿਹੜੇ ਵੱਡਿਆਂ ਦੀ ਸ਼ਰਮ ਕਰਦੇ ਸੀ। ਪਿੰਡ ਦੀ ਪੰਚਾਇਤ ਦੀ ਗੱਲ ਮੰਨੀ ਜਾਂਦੀ ਸੀ। ਵੱਡਾ ਬਜ਼ੁਰਗ ਜਿਹੜਾ ਪਿੰਡ ਦੀ ਗਲੀ ਦਾ ਹੁੰਦਾ, ਸਾਡੇ ਪਿੰਡ ਦੀ ਗਲੀ ਦਾ ਜੈਲਦਾਰ ਹੁੰਦਾ ਸੀ, ਉਹਦੀ ਗੱਲ ਤੋਂ ਕੋਈ ਲੰਘਦਾ ਨਹੀਂ ਸੀ। ਚਾਚੇ ਤਾਏ ਤੋਂ ਅਸੀਂ ਡਰਦੇ ਸੀ। ਜੇ ਕੋਈ ਸ਼ਰਾਰਤਬਾਜ਼ੀ, ਕੋਈ ਮਾੜੇ ਕੰਮ ਵੱਲ ਹੁੰਦਾ ਤੇ ਕਿਸੇ ਦਾ ਹੀ
ਨਾਲ ਲੰਬੀ ਤੋਂ ਬੀਡੀਪੀਓ ਸਾਹਿਬ ਰਕੇਸ਼ ਬਿਸ਼ਨੋਈ ਜੀ, ਡੀਐਸਪੀ ਜਸਪਾਲ ਸਿੰਘ ਜੀ ਧਾਲੀਵਾਲ ਸਾਹਿਬ, ਐਸਐਚਓ ਮੈਡਮ ਕਰਨਜੀਤ ਜੀ ਅਤੇ ਹੋਰ ਇਲਾਕੇ ਤੋਂ ਪਹੁੰਚੇ ਪਤਵੰਤੇ ਸੱਜਣਾਂ ਦਾ ਮੇਰੀ ਪੰਚਾਇਤ ਵੱਲੋਂ ਪਿੰਡ ਘੁਮਿਆਰਾ। ਸਾਡੀ ਬੇਨਤੀ ਹੈ ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ ਸਾਹਿਬ ਨੂੰ ਕਿ ਸਾਡੇ ਪਿੰਡ ਦੇ ਕੁਝ ਸਮੱਸਿਆਵਾਂ ਹੈ, ਉਹਨਾਂ ਨੂੰ ਹੱਲ ਕੀਤਾ ਜਾਵੇ।
ਸਭ ਤੋਂ ਪਹਿਲਾਂ ਅਸੀਂ ਜੋ ਪਿੰਡ ਦੇ ਰਾਜਖਾਲ ਹਨ, ਉਹਨਾਂ ਦੀ ਹਾਲਤ ਮੰਤਰੀ ਸਾਹਿਬ ਬਹੁਤ ਖਸਤਾ ਹੋ ਚੁੱਕੀ ਹੈ। ਉਹਨਾਂ ਦੀ ਜਗ੍ਹਾ ਤੇ ਪਾਈਪਲਾਈਨ ਲਈ ਅਸੀਂ ਬੇਨਤੀ ਕਰਦੇ ਹਾਂ। ਦੂਸਰਾ, ਘੁਮਿਆਰਾ ਦੀ ਮਾਈਨਰ ਜੋ ਕੱਸੀ ਹੈ, ਤਕਰੀਬਨ ਕਾਫੀ ਟਾਈਮ ਤੋਂ ਬਣੀ ਹੋਈ ਹੈ, ਉਹਦੀ ਵੀ ਹਾਲਤ ਨਾਜ਼ੁਕ ਹੈ, ਉਹਦੇ ਵੱਲ ਵੀ ਧਿਆਨ ਦਿੱਤਾ ਜਾਵੇ। ਸੇਵਾ ਕੇਂਦਰ ਕਾਫੀ ਟਾਈਮ ਤੋਂ ਬੰਦ ਪਿਆ ਹੈ, ਉਹਨੂੰ ਵੀ ਚਾਲੂ ਕੀਤਾ ਜਾਵੇ ਜੀ। ਬੱਸ ਸਟੈਂਡ ਤੋਂ ਲੈ ਕੇ ਅੰਦਰਲੇ ਗੁਰੂ ਘਰ ਤੱਕ ਅਤੇ ਪਿੰਡ ਦੀ ਜੋ ਫਿਰਨੀ ਤੇ ਸੜਕ ਬਣੀ ਹੈ, ਦੋਨੋਂ ਸਾਈਡ ਇੰਟਰਲੌਕ।
ਜੇ ਖੇਤਾਂ ਦੇ ਵਿੱਚ ਪੈਪ ਪਾਉਣੀ ਆ ਤਾਂ ਵੀ ਪੈਸੇ ਨਾਲ ਪਊਗੀ, ਜੇ ਖਾਲ ਬਣਨੇ ਆ ਤਾਂ ਵੀ ਪੈਸੇ ਨਾਲ ਬਣਨਗੇ, ਜੇ ਜਿੰਮ ਆਉਣੀ ਹੈ 5-7 ਲੱਖ ਦੀ ਤਾਂ ਵੀ ਪੈਸੇ ਨਾਲ ਆਊਗੀ। ਧਰਮਸ਼ਾਲਾ ਦੀ ਕੰਧ ਡਿੱਗੀ ਪਈ ਆ, 3.5 ਸਾਲ 5 ਸਾਲ ਹੋ ਗਏ ਮੈਨੂੰ ਰੌਲਾ ਪਾਉਂਦੇ ਨੂੰ, ਹਜੇ ਤੱਕ ਕੰਧ ਨਹੀਂ ਨਿਕਲੀ। ਉਹ ਬਾਦਲ ਵਾਲੇ ਵੀ ਸੀਗੇ ਪਹਿਲਾਂ, ਉਹ ਵੀ ਲਾਰਾ ਲਾ ਕੇ ਤੁਰ ਗਏ, ਸਾਨੂੰ ਨਹੀਂ ਦਿੱਤੇ। ਕੰਮ ਤਾਂ ਹੀ ਹੋਣਗੇ ਫੰਡ ਆਊਗਾ ਤਾਂ, ਫੰਡ ਹੈ ਨਹੀਂ। ਆ ਭਾਈ ਸਾਹਿਬ ਨੇ ਮੈਨੂੰ ਹੁਣੇ ਇੱਕ ਗੱਲ ਕਹੀ ਆ, ਆਂਦਾ ਸਾਡਾ ਖਾਲ ਬਣਾ ਕੇ ਦਿਓ। ਉਹ ਬਣਾਈਏ ਕਾਹਦੇ ਨਾਲ? ਸਾਡੇ ਕੋਲੇ ਹੈ ਨਹੀਂ ਕੁਝ। ਹਰ ਰੋਜ਼ ਮੈਨੂੰ ਨਹੀਂ ਪਤਾ ਦੂਜੇ ਮੈਂਬਰਾਂ ਕੋਲੇ ਆਉਂਦੇ ਆ ਫੋਨ ਕਿ ਨਹੀਂ ਆਉਂਦੇ, ਪਰ ਪਿੰਡ ਦੇ ਵਿੱਚ ਮੈਨੂੰ ਹਰ ਨਵੇਂ ਦਿਨ 5-7 ਜਾਣੇ ਇਹ ਗੱਲ ਕਹਿੰਦੇ ਆ, ਬਸ ਨਿਕਲ ਗਈ ਫੋਨ ਤੁਹਾਡੀ ਪੰਚਾਇਤ ਦੀ, ਕਰੋ ਕੰਮ, ਹੁਣ ਕੀ ਕਹੀਏ। ਤੇ ਮੰਤਰੀ ਸਾਹਿਬ ਨੂੰ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸਾਨੂੰ ਫੰਡ ਦਿਓ ਤਾਂ ਕਿ ਅਸੀਂ ਆਪਦੇ ਪਿੰਡ ਦੇ ਕੰਮ ਕਰੀਏ। ਇਤਿਹਾਸ ਇਸ ਗੱਲ ਦਾ ਗਵਾਹ ਹੈ, ਜਦੋਂ ਮੰਤਰੀ ਸਾਹਿਬ ਬਣੇ ਆ, ਆਪਣੇ ਘੁਮਿਆਰਾ ਪਿੰਡ ਦੇ ਵਿੱਚੋਂ ਪੂਰੇ ਲੰਬੀ ਹਲਕੇ ਦੇ
ਦੇ ਲਈ ਪਿਛਲੇ 3-4 ਮਹੀਨੇ ਤੋਂ ਮਾਰਚ ਤੋਂ ਲੈ ਕੇ ਜਿਹੜਾ ਯੁੱਧ ਨਸ਼ੇ ਵਿਰੁੱਧ ਮੁਹਿੰਮ ਚਲਾਈ ਗਈ ਹੈ, ਉਸੇ ਲੜੀ ਦੇ ਵਿੱਚ ਜਿਹੜੀ ਅੱਜ ਨਸ਼ਾ ਜਾਗਰਤੀ ਮੁਹਿੰਮ ਹੈ, ਉਸ ਮੁਹਿੰਮ ਦਾ ਹਿੱਸਾ ਬਣੇ ਮਾਨਯੋਗ ਮੰਤਰੀ ਸਾਹਿਬ, ਸਮੂਹ ਨਗਰ ਪੰਚਾਇਤ ਪਿੰਡ ਵਾਸੀ ਔਰ ਦਰਜਾ ਬਦਰਜਾ ਅਫੀਸਰ ਸਾਹਿਬਾਨ, ਅੱਜ ਅਸੀਂ ਜਿਹੜੇ ਵੱਖ-ਵੱਖ ਮਹਿਕਮਿਆਂ ਦੇ ਸਾਰੇ ਅਫਸਰ, ਹੈਲਥ ਡਿਪਾਰਟਮੈਂਟ ਤੋਂ ਬੀਡੀਪੀਓ ਸਾਹਿਬ ਤੇ ਹੋਰ ਸਾਡੇ ਪੁਲਿਸ ਡਿਪਾਰਟਮੈਂਟ ਦੇ ਮੁਲਾਜ਼ਮ ਸਾਰੇ ਅਸੀਂ ਐਸਐਚਓ ਸਾਹਿਬ, ਉਹ ਸ਼ਰਾਬ ਨਜਾਇਜ਼ ਔਰ ਜਾਇਜ਼ ਜਿਹੜੀ ਹਰਿਆਣੇ ਤੋਂ ਤਸਕਰ ਹੋ ਕੇ ਆਉਂਦੀ ਹੈ, ਉਹ ਅਸੀਂ ਫੜ ਕੇ ਜਿਹੜਾ ਇਹਨਾਂ ਨੂੰ ਨਸ਼ਾ ਤਸਕਰਾਂ ਨੂੰ ਨੱਥ ਪਾਈ ਹੈ। ਪਰ ਫਿਰ ਵੀ ਜਿਹੜੇ ਸਾਡੇ ਨੌਜਵਾਨ ਹੈ ਜੋ ਇਸ ਮਾੜੀ ਅਲਾਮਤ ਦਾ ਸ਼ਿਕਾਰ ਹੋਏ ਹੈ, ਉਹਨਾਂ ਨੂੰ ਬਚਾਉਣ ਦੇ ਲਈ ਤੁਹਾਡੇ ਲੋਕਾਂ ਦਾ ਸਹਿਯੋਗ ਬਹੁਤ ਜ਼ਰੂਰੀ ਹੈ। ਨਸ਼ਾ ਵੇਚਣ ਵਾਲਾ ਜਿਹੜਾ ਹੈ, ਉਹ ਤੁਹਾਡੇ ਪਰਿਵਾਰ ਦਾ, ਤੁਹਾਡੇ ਪਿੰਡ ਦਾ, ਇਲਾਕੇ ਦਾ ਦੁਸ਼ਮਣ ਹੈ, ਕਿਉਂਕਿ ਅੱਜ ਕੱਲ੍ਹ ਇੱਕ ਇੱਕ ਦੋ ਦੋ ਬੱਚੇ ਆ ਹਰੇਕ ਦੇ, ਔਰ ਜਿਹਦਾ ਬੱਚਾ ਇਸ ਨਾਮੁਰਾਦ ਬਿਮਾਰੀ ਦਾ ਸ਼ਿਕਾਰ ਹੁੰਦਾ ਹੈ, ਦੁੱਖ ਤੇ ਉਸ ਇਨਸਾਨ ਨੂੰ ਲੱਗਦਾ ਹੈ ਜਿਹਦਾ ਬੱਚਾ ਨਸ਼ੇ ਦੇ ਵਿੱਚ ਪੈ ਕੇ।